ਕੀ ਹੋ ਗਿਆ?
ਬਲਿਆ ਤਾਂ ਹਾਲੇ ਮੈਂ ਤੈਨੂੰ ਕਰਨਾ ਲਾਉਣਾ ਮੈਂ Bhana Sidhu ਨੂੰ ਫੋਨ।
ਇੱਕ ਪਾਸੇ ਜਿੱਥੇ Sardar Ji 3 ਦਾ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ Diljit Dosanjh ਦੀ Sardar Ji 3 ਓਵਰਸੀਜ਼ ਰਿਲੀਜ਼ ਹੋ ਚੁੱਕੀ ਹੈ। ਇਸ ਫਿਲਮ ਨੂੰ ਫੈਨਸ ਵੱਲੋਂ ਕਾਫੀ ਪਿਆਰ ਦਿੱਤਾ ਜਾ ਰਿਹਾ ਹੈ ਤੇ ਇਸ ਦੀ ਇੱਕ ਕਲਿੱਪ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ Diljit Dosanjh ਇੱਕ ਏਜੰਟ ਨੂੰ ਕਹਿ ਰਹੇ ਨੇ ਕਿ ਉਹ ਉਸਦੇ ਪੈਸੇ ਖਾ ਗਏ, ਇਸ ਲਈ ਉਹ Bhana Sidhu ਨੂੰ ਫੋਨ ਕਰ ਰਹੇ ਨੇ।
ਕੀ ਹੋ ਗਿਆ?
ਬਲਿਆ ਤਾਂ ਹਾਲੇ ਮੈਂ ਤੈਨੂੰ ਕਰਨਾ ਲਾਉਣਾ ਮੈਂ Bhana Sidhu ਨੂੰ ਫੋਨ। ਵੱਡੀਆਂ ਤੁਸੀਂ ਏਜੰਟ ਬਣੀਆਂ, ਮੇਰੇ ਪੈਸੇ ਖਾ ਗਈਆਂ ਤੁਸੀਂ।
ਉਹ ਨਹੀਂ ਨਹੀਂ ਨਹੀਂ, ਸੌਰੀ ਸੌਰੀ ਸੌਰੀ, Bhana Sidhu sir ਜੀ ਨੂੰ ਫੋਨ ਨਾ ਲਾਇਓ ਪਲੀਜ਼।
ਬੌਸ ਕਿੱਥੇ ਤੇਰੇ?
ਉਹ ਕਸੌਲੇ ਦੇ ਕਬਰਸਤਾਨ ਗਏ ਨੇ ਭੂਤ ਫੜਨ।
ਜਿੰਨੀ ਤੁਸੀਂ ਮੇਰੇ ਬਿਜ਼ਨਸ ਨੂੰ ਕੁੰਡੀ ਲਾਈ ਹੈ ਨਾ, ਸਾਰਾ ਹਿਸਾਬ ਕੱਢ ਕੇ ਰੱਖੀ ਤੇ ਤਾਲਾ ਵਗਾ ਕੇ ਰੱਖੀ।
ਤਾਲਾ?
ਆ ਤੁਹਾਡੀ ਦੁਕਾਨ ਨੂੰ ਮਾਰਨਾ।
ਸੋ ਇਹ ਸੀ ਉਹ ਕਲਿੱਪ।
ਸੋ ਇਹ ਸੀ ਉਹ ਵਾਇਰਲ ਕਲਿੱਪ ਜੋ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਕਲਿੱਪ ਜਦੋਂ Bhana Sidhu ਨੂੰ ਮਿਲੀ ਤਾਂ ਉਹਨਾਂ ਨੇ ਆਪਣੇ ਅਕਾਊਂਟ ਤੇ ਇੱਕ ਪੋਸਟ ਲਿਖੀ ਤੇ ਉਹਨਾਂ ਨੇ ਲਿਖਿਆ ਕਿ ਮੈਨੂੰ ਆਹ ਵੀਡੀਓ ਕਲਿੱਪ ਮਿਲੀ ਤਾਂ ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ। ਮੇਰੇ ਵੱਲੋਂ ਚੁੱਕੇ ਮੁੱਦੇ ਨੂੰ ਪੂਰੀ ਦੁਨੀਆ ਵਿੱਚ ਦੱਸਿਆ ਜਾ ਰਿਹਾ ਹੈ। ਹੋ ਰਹੀ ਲੁੱਟ ਲਈ ਮੈਂ ਹੁਣ ਤਕੜਾ ਹੋ ਕੇ ਲੜਾਂਗਾ ਅਤੇ ਮੈਂ ਕਾਫੀ ਦਿਨਾਂ ਤੋਂ Diljit ਬਾਈ ਨਾਲ ਹੋ ਰਹੇ ਧੱਕੇ ਬਾਰੇ ਬੋਲ ਰਿਹਾ ਸੀ। ਕੁਝ ਲੋਕ ਕਹਿਣਾ ਕਿ ਇਹ ਪਤਾ ਨਹੀਂ ਇਸੇ ਲਈ ਬੋਲ ਰਿਹਾ ਸੀ, ਪਰ ਮੈਨੂੰ ਬਿਲਕੁਲ ਨਹੀਂ ਪਤਾ ਸੀ। ਪਰ ਇੱਕ ਗੱਲ ਆਪਾਂ ਸਭ ਨੂੰ ਪਤਾ ਹੋਣੀ ਚਾਹੀਦੀ ਹੈ ਕਿ Diljit ਵਰਗਾ ਦਿਲ ਦਾ ਸਾਫ਼ ਬੰਦਾ ਤੇ ਪਰਮਾਤਮਾ ਨੂੰ ਮੰਨਣ ਵਾਲਾ ਬੰਦਾ ਤੇ ਆਪਣੇ ਪੰਜਾਬ ਦੇ ਲੋਕਾਂ ਦਾ ਦਿਲੋਂ ਕਰਦਾ ਤੇ ਪੰਜਾਬ ਦੀ ਪਹਿਚਾਣ ਪੂਰੀ ਦੁਨੀਆ ਵਿੱਚ ਬਣਾ ਰਿਹਾ ਹੈ। ਸਾਨੂੰ ਸਭ ਨੂੰ ਸਾਥ ਦੇਣਾ ਚਾਹੀਦਾ ਹੈ। ਧੰਨਵਾਦ Diljit ਬਾਈ ਦਾ, ਜਿਸਨੇ ਮੈਨੂੰ ਸਨਮਾਨ ਦਿੱਤਾ। ਸੋ Bhana Sidhu ਨੇ Diljit Dosanjh ਦਾ ਧੰਨਵਾਦ ਵੀ ਕੀਤਾ ਹੈ, ਜਿੱਥੋਂ ਸਾਫ਼ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਬਿਲਕੁਲ ਨਹੀਂ ਪਤਾ ਸੀ ਕਿ Sardar Ji 3 ਵਿੱਚ ਉਹਨਾਂ ਦਾ ਜ਼ਿਕਰ ਕੀਤਾ ਗਿਆ ਹੈ। ਸੋ ਤੁਹਾਨੂੰ ਇਹ ਅਪਡੇਟ ਕਿਹੋ ਜਿਹੀ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸੋ।